ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਕੇਂਦਰ ਦੀ ਕੈਮੀਕਲ ਫਰਟੀਲਾਈਜ਼ਰ ਵਿਭਾਗ ਦੇ ਵੱਲੋਂ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਚਿੱਠੀ ਜਾਰੀ ਕੀਤੀ ਗਈ, ਜਿਸ ਨੂੰ ਲੈ ਕੇ ਜਿਹੜੀਆਂ ਫਰਟੀਲਾਈਜ਼ਰ ਦੁਕਾਨਾਂ ਨੇ ਉਹਨਾਂ ਦੇ ਉੱਪਰ ਰੇਡ ਚੱਲ ਰਹੀ ਹੈਗੀ ਕਿ ਜਿਹੜਾ ਯੂਰੀਆ ਹੈਗਾ, ਯੂਰੀਆ ਦੀ ਵਿਕਰੀ ਨੂੰ ਲੈ ਕੇ Checking ਕੀਤੀ ਜਾ ਰਹੀ ਹੈਗੀ। ਜਿਹੜੇ ਬਿੱਲ ਨੇਗੇ ਉਹ ਖੰਗਾਲੇ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਪੂਰੇ ਪੰਜਾਬ ਦੇ ਵਿੱਚ 2324 ਜਿਹੜੇ ਡੀਲਰ ਨੇ ਉਹਨਾਂ ਦੀਆਂ ਦੁਕਾਨਾਂ ਦੇ ਉੱਪਰ ਲਗਾਤਾਰ ਜਿਹੜੇ ਤਬਾਦਲੇ ਕਰਕੇ ਰੇਡ ਕੀਤੀ ਜਾ ਰਹੀ ਹੈ। ਜਿਹੜੇ ਚੀਫ ਨੇਗੇ ਵੱਖ-ਵੱਖ ਜ਼ਿਲ੍ਹਿਆਂ ਦੇ, ਉਹਨਾਂ ਦੇ ਤਬਾਦਲੇ ਕੀਤੇ ਗਏ ਨੇ ਰੇਡ ਨੂੰ ਲੈ ਕੇ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਐਗਰੀਕਲਚਰ ਚੀਫ ਨੇ ਉਹਨਾਂ ਨੂੰ ਦੂਸਰੇ ਜਗ੍ਹਾਵਾਂ ਦੇ ਉੱਪਰ ਲਗਾਇਆ ਗਿਆ। ਤਾਂ ਇੱਥੇ ਜੇ ਗੱਲ ਕਰੀਏ ਤਾਂ ਹੁਸ਼ਿਆਰਪੁਰ ਤੋਂ ਐਗਰੀਕਲਚਰ ਚੀਫ ਨੇ ਜਿਹੜੇ ਉਹ ਇਸ ਸਮੇਂ ਸੰਗਰੂਰ ਦੇ ਵਿੱਚ ਜਿਹੜਾ ਲਗਾਤਾਰ ਜਿਹੜੀਆਂ ਪੈਸਟੀਸਾਈਡ ਦੁਕਾਨਾਂ ਨੇ ਉਹਨਾਂ ਦੇ ਉੱਪਰ Checking ਕਰਦੇ ਨਜ਼ਰ ਆ ਰਹੇ ਨੇ। ਜਿਹੜੇ ਬਿੱਲ ਨੇ ਯੂਰੀਆ ਨੂੰ ਲੈ ਕੇ ਉਹ ਖੰਗਾਲੇ ਜਾ ਰਹੇ ਨੇ। ਸਾਡੇ ਨਾਲ ਐਗਰੀਕਲਚਰ ਚੀਫ ਨੇ ਹੁਸ਼ਿਆਰਪੁਰ ਤੋਂ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਪਿੰਦਰ ਸਿੰਘ ਹੈ ਜੀ। ਮੈਂ ਮੁੱਖ ਖੇਤੀਬਾੜੀ ਅਫਸਰ ਹੁਸ਼ਿਆਰਪੁਰ ਤੈਨਾਤ ਹਾਂ ਜੀ।
ਸਰ, ਕਿਵੇਂ ਦੇਖਦੇ ਹੋ ਕਿ ਅੱਜ ਜਿਹੜੀ ਇਹ ਬਿੱਲ ਨੇ ਤੁਸੀਂ ਖੰਗਾਲ ਰਹੇ ਹੋਗੇ ਦੁਕਾਨਾਂ ਦੇ ਉੱਪਰ ਆ ਕੇ, ਇਹਦਾ ਕੀ ਕਾਰਨ ਹੈਗਾ?
ਸਰ, ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਦੇ ਵਿੱਚ ਯੂਰੀਏ ਦੀ ਜਿਹੜੀ ਕੰਜ਼ੰਪਸ਼ਨ ਆ ਉਹ ਕਾਫੀ ਵਾਧਾ ਹੋਇਆ ਹੈ। ਇਹਨੂੰ ਦੇਖਣ ਦੇ ਲਈ ਸਰਕਾਰ ਨੇ ਸਾਨੂੰ ਵੀ ਕਿਤੇ ਯੂਰੀਏ ਦੀ ਪਿਲਫਰੇਜ, ਮਤਲਬ ਕਿਤੇ ਹੋਰ ਖੁਰਦ ਬੁਰਦ ਨਹੀਂ ਕੀਤਾ ਗਿਆ ਦੁਕਾਨਦਾਰ ਵੱਲੋਂ। ਇਹਨੂੰ ਦੇਖਣ ਦੇ ਲਈ ਪਿਛਲੀ ਖਰੀਫ ਦੇ ਮੁਕਾਬਲੇ ਇਸ ਖਰੀਫ ਦੇ ਮੁਕਾਬਲੇ ਜਿਨ੍ਹਾਂ ਜ਼ਿਮੀਂਦਾਰਾਂ ਨੇ 10% ਤੋਂ ਜ਼ਿਆਦਾ ਜਿਹਨਾਂ ਦੀ ਸੇਲ ਵੱਧ ਹੈ, ਉਹਨਾਂ ਦੀ ਸਾਨੂੰ ਲਿਸਟਾਂ ਪ੍ਰੋਵਾਈਡ ਕਰਾਈਆਂ ਗਈਆਂ ਮਹਿਕਮੇ ਵੱਲੋਂ। ਅਸੀਂ ਉਹਨਾਂ ਲਿਸਟਾਂ ਦੇ ਆਧਾਰ 'ਤੇ ਇਹਨਾਂ ਦੀ ਪੜਤਾਲ ਕਰ ਰਹੇ ਹਾਂ ਵੀ ਜਿਨ੍ਹਾਂ ਦੇ ਬਿੱਲਾਂ ਦੇ ਉੱਤੇ ਬਿੱਲ ਦੇਖ ਕੇ ਆਪਾਂ ਬਿੱਲਾਂ ਦੇ ਜੇ ਕੋਈ ਫੋਨ ਨੰਬਰ ਸਾਨੂੰ ਮਿਲਦਾ ਜ਼ਿਮੀਂਦਾਰ ਦਾ ਅਤੇ ਫੋਨ ਦਾ ਕਰਕੇ ਕਨਫਰਮ ਕਰਾਂਗੇ ਵੀ ਤੁਸੀਂ ਇਹ ਯੂਰੀਆ ਲੈ ਕੇ ਗਏ ਆ। ਜੇ ਕਿਤੇ ਕਿਤੇ ਸਾਨੂੰ ਗਲਤੀ ਕਿਸੇ ਪਾਈ ਜਾਂਦੀ ਆ ਤਾਂ ਅਸੀਂ ਫਰਟੀਲਾਈਜ਼ਰ ਕੰਟਰੋਲ ਦੇ ਮੁਤਾਬਕ ਕਾਰਵਾਈ ਕਰਨ ਦੇ ਇੱਥੇ ਪਾਬੰਦ ਹੋਵਾਂਗੇ।
ਪਰ ਜਿਹੜੀ ਜਿਵੇਂ ਯੂਰੀਆ ਲੈ ਕੇ ਜਾਂਦੇ ਆ ਤਾਂ ਯੂਰੀਆ ਕਿਸ ਰਾਹੀਂ, ਜਿਹੜੀ ਉਹ ਮਸ਼ੀਨ ਰੱਖੀ ਹੋਈ ਆ, ਮੈਂ ਕਹੂੰਗਾ ਕਿ ਉਹ ਦਿਖਾਈ ਜਾਵੇ ਜਿਸ ਦੇ ਰਾਹੀਂ ਯੂਰੀਆ ਦਿੱਤਾ ਜਾਂਦਾ ਹੈਗਾ।
ਇਹ POS machine ਹੈ ਜੀ।
ਹਾਂ, ਤਾਂ ਇਹ ਕਿਵੇਂ ਕਿਸਾਨ ਇਸ 'ਤੇ ਯੂਰੀਆ ਲੈ ਕੇ ਜਾਂਦਾ ਹੈ? ਮਤਲਬ ਕਿਸਾਨ ਦੀ ਫਰਦ ਅਟੈਚ, ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ, ਕਿਸ ਤਰ੍ਹਾਂ ਉਹਨੂੰ ਵੇਚਿਆ ਜਾਂਦਾ?
ਇਹਦੇ ਆਧਾਰ ਦੇ ਨਾਲ ਲਿੰਕ ਹੁੰਦਾ ਜੀ। ਆਧਾਰ ਕਾਰਡ ਦੇ ਬੇਸ ਦੇ ਉੱਤੇ ਆਪਾਂ ਉਹਨੂੰ ਜਿਹੜਾ ਹੈ ਉਹਦੀ eKYC ਹੋਈ ਹੁੰਦੀ ਜ਼ਿਮੀਂਦਾਰ ਦੀ, ਅੰਗੂਠਾ ਲਾ ਕੇ ਸਿਸਟਮ 'ਚ ਆਪਾਂ ਜਾ ਕੇ ਇਹ ਮਸ਼ੀਨ ਆਧਾਰ ਦੇ ਬੇਸ 'ਤੇ, ਅੰਗੂਠੇ ਦੇ ਬੇਸ 'ਤੇ ਉਹਨੂੰ ਆਇਡੈਂਟੀਫਾਈ ਕਰਦੀ ਫਾਰਮਰ ਨੂੰ। ਉਹ ਜਿਹਦਾ ਆਇਡੈਂਟੀਫਾਈ ਫਾਰਮਰ ਹੁੰਦਾ, ਉਹਨੂੰ 50 ਬੋਰੀਆਂ ਵੱਧ ਤੋਂ ਵੱਧ ਆਪਾਂ ਮਹੀਨੇ ਦੀਆਂ, ਉਹ ਤੋਂ ਵੱਧ ਨਹੀਂ ਕੱਟ ਸਕਦੇ ਇੱਥੇ ਜੀ। ਅਤੇ ਜਿੰਨੇ 50 ਤੋਂ ਵੱਧ, ਮੈਕਸੀਮਮ ਲਿਮਿਟ 50 ਹੈ। ਅਤੇ ਆਪਾਂ ਉਹਨੂੰ ਜ਼ਿਮੀਂਦਾਰ ਨੂੰ ਆਇਡੈਂਟੀਫਾਈ ਕਰਦੇ ਹਾਂ ਵੀ ਇਸ ਜ਼ਿਮੀਂਦਾਰ ਹੈ, ਆਧਾਰ ਦੇ ਬੇਸ 'ਤੇ ਆਇਡੈਂਟੀਫਾਈ ਕਰਕੇ ਫਿਰ ਦਿੰਦੇ ਹਾਂ।
ਤਾਂ ਇੱਕ ਸਰ ਜੇ ਗੱਲ ਕੀਤੀ ਜਾਵੇ, ਕਿਸਾਨ ਨੂੰ ਪਰ ਬੈਗ ਦੇ ਉੱਪਰ ਕਿੰਨੀ ਸਬਸਿਡੀ ਮਿਲਦੀ ਹੈ ਯੂਰੀਆ ਦੀ?
ਸਮੇਂ ਸਮੇਂ ਤੋਂ ਲੈ ਕੇ ਇਹ ਤਾਂ ਸਿਰਫ ਮੇਰੇ ਹਿਸਾਬ ਨਾਲ 10% ਜਿਹੜਾ ਕੋਸਟ ਹੈ ਜ਼ਿਮੀਂਦਾਰ ਨੂੰ ਦੇਣੀ ਪੈਂਦੀ ਹੈ, ਬਾਕੀ ਸਾਰੀ ਸਬਸਿਡੀ ਹੁੰਦੀ ਹੈ ਜੀ।
ਤਾਂ ਹੁਣ ਜੇ ਗੱਲ ਕਰੀ ਜਾਵੇ ਤਾਂ 300 ਤੋਂ 400 ਦੇ ਕਰੀਬ ਪਰ ਬੈਗ ਜਿਹੜਾ ਕਿਸਾਨ ਨੂੰ ਮਿਲ ਰਿਹਾ ਹੈਗਾ, ਤਾਂ ਟੋਟਲ ਬੈਗ ਦੀ ਕੀਮਤ ਕਿੰਨੀ ਕੁ ਹੋ ਸਕਦੀ ਹੈ?
ਜਿਹੜਾ ਹੈਗਾ ਯੂਰੀਆ ਦਾ ਥੈਲਾ 267 ਰੁਪਏ ਦਾ, ਇਹ ਔਨ ਗੌਰਮੈਂਟ ਦੇ ਯਾਨੀ ਮੁਤਾਬਕ ਇਹਦੇ ਉੱਤੇ 2200 ਤੋਂ ਨੇੜੇ ਤੇੜੇ ਸਬਸਿਡੀ ਹੁੰਦੀ ਹੈ ਜੀ।
ਠੀਕ ਹੈ। ਤਾਂ ਹੁਣ ਇਹ ਐਡੇ ਵੱਡੇ ਪੱਧਰ 'ਤੇ ਸਬਸਿਡੀ ਜਿਹੜੀ ਖਾਦ ਮੁਹੱਈਆ ਕਰਵਾਈ ਜਾਂਦੀ ਆ, ਤਾਂ ਇਹਦਾ ਕੀ ਡਰ ਹੋ ਸਕਦਾ ਕਿ ਕਿੱਥੇ ਇਹਦੀ ਵਿਕਰੀ ਹੈ ਜਿਹੜੀ 2 ਨੰਬਰ ਦੇ ਵਿੱਚ ਕੀਤੀ ਜਾ ਸਕਦੀ ਹੈ?
ਇਹਦੀ ਯੂਰੀਏ ਦੀ ਕੰਜ਼ੰਪਸ਼ਨ ਮਿੱਲ ਵਿੱਚ, ਚਮੜਾ ਫੈਕਟਰੀਆਂ ਵਿੱਚ ਜਾਂ ਤੁਹਾਡੇ ਪਲਾਈਵੁੱਡ ਫੈਕਟਰੀ 'ਚ, ਫੀਡ ਇੰਡਸਟਰੀ ਵਿੱਚ ਅਤੇ ਹੋਰ ਕਈ ਤਾਂ ਜਗ੍ਹਾ ਦੇ ਵਿੱਚ ਇਹਦੀ ਕੰਜ਼ੰਪਸ਼ਨ ਕੀਤੀ ਜਾਂਦੀ ਆ। ਉਹਨਾਂ ਨੂੰ ਜਿਹੜੀ ਹੈ ਉਹ ਇੰਡਸਟਰੀਅਲ ਯੂਰੀਆ ਮਿਲਦੀ ਆ ਜੀ। ਉਹ ਮੇਰੇ ਖਿਆਲ ਇੰਡਸਟਰੀਅਲ ਯੂਰੀਆ 2500 ਰੁਪਏ ਦੇ ਕੋਲ ਹੋਊਗਾ, ਕਿ ਮੈਨੂੰ ਇੰਨਾ ਕਨਫਰਮ ਨਹੀਂ ਕਿ, ਪਰ ਫਿਰ ਵੀ 2500 ਰੁਪਏ ਦੇ ਕੋਲ ਇੰਡਸਟਰੀ ਜਿਹੜਾ ਹੁੰਦਾ, ਉਹ ਤੋਂ ਇਹ ਉਹ ਆਪਣਾ ਇੰਡਸਟਰੀਅਲ ਯੂਰੀਆ ਨਹੀਂ ਵਰਤਦੇ, ਇਸ ਯੂਰੀਆ ਦੀ ਕੰਜ਼ੰਪਸ਼ਨ ਕਰਦੇ ਆ।
ਇਹ ਇਹਨਾਂ ਨੂੰ 267 ਰੁਪਏ ਤੋਂ ਪੈ ਜਾਂਦਾ।
267 ਰੁਪਏ, ਹਾਂਜੀ, ਫਾਰਮਰ ਦੇ ਨਾਂ 'ਤੇ ਬਿੱਲ ਲੈ ਕੇ ਜਾ ਕੇ ਕਿਸੇ ਵੀ ਤਰ੍ਹਾਂ ਇਹਨਾਂ ਦਾ ਲੈ ਕੇ ਉਹ ਆਪਾਂ ਕੰਜ਼ੰਪਸ਼ਨ ਕਰਦੇ ਆ।
ਤਾਂ ਕਿੰਨੀਆਂ ਦੁਕਾਨਾਂ ਨੇ ਜਿਹੜੀਆਂ ਸੰਗਰੂਰ ਦੀਆਂ ਤੁਹਾਡੇ ਵੱਲੋਂ Checking ਕੀਤੀ ਜਾ ਰਹੀ ਹੈ?
260 ਦੇ ਕਰੀਬ ਦੁਕਾਨਾਂ ਹਨ ਜਿਨ੍ਹਾਂ ਦੀ ਸਾਨੂੰ ਲਿਸਟ ਮਿਲੀ ਹੈ। ਇਹਦੇ ਵਿੱਚ ਆਪਾਂ ਮੈਕਸੀਮਮ 4 ਦਿਨ ਸਾਨੂੰ 31 ਤਰੀਕ ਉੱਪਰ ਰਿਪੋਰਟ ਪੇਸ਼ ਕਰਨੀ ਹੈ। ਜਿੰਨੀਆਂ ਵੀ ਦੁਕਾਨਾਂ ਚੈੱਕ ਸਾਡੇ ਕੋਲ ਸਾਰੀਆਂ Checking ਦੀ ਹੈਗੀ ਹੈ, ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਕੇਂਦਰ ਸਰਕਾਰ ਵੱਲੋਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਕਿ ਲੋੜ ਤੋਂ ਵੱਧ ਜਿਹੜੀ ਯੂਰੀਏ ਦੀ ਵਰਤੋਂ ਹੋਈ ਹੈ, ਉਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਿੱਲ ਨੇ ਜਿਹੜੇ ਦੁਕਾਨਾਂ ਦੇ ਉੱਪਰ ਜਿਹੜੇ ਚੈੱਕ ਕੀਤੇ ਜਾ ਰਹੇ ਨੇ ਕਿ ਕਿਤੇ ਯੂਰੀਆ ਕਿਸਾਨਾਂ ਨੂੰ ਵੱਧ ਤਾਂ ਨਹੀਂ ਦਿੱਤਾ ਗਿਆ, ਜਾਂ ਫਿਰ ਜਿਵੇਂ ਉਹਨਾਂ ਨੇ ਦੱਸਿਆ ਹੈਗਾ ਕਿ ਸਭ ਤੋਂ ਵੱਧ ਜਿਹੜਾ ਚਮੜੇ ਦੇ ਵਿੱਚ ਫੀਡ ਫੈਕਟਰੀਆਂ 'ਚ ਇੰਡਸਟਰੀ ਨਾਲ ਯੂਜ਼ਡ ਜਿਹੜਾ ਯੂਰੀਆ ਹੈਗਾ ਉਹ ਵਰਤਿਆ ਜਾ ਰਿਹਾ ਹੈਗਾ 2 ਨੰਬਰ ਦੇ ਵਿੱਚ, ਕਿਉਂਕਿ ਉਹਨਾਂ ਨੇ ਦੱਸਿਆ ਕਿ 267 ਰੁਪਏ ਤੱਕ ਜਿਹੜਾ ਪਰ ਬੈਗ ਹੈਗਾ ਕਿਸਾਨ ਨੂੰ ਮਿਲਦਾ, ਜਿਸ ਦੇ ਉੱਪਰ 2200 ਰੁਪਏ ਲਗਭਗ ਸਬਸਿਡੀ ਹੈ ਜਿਹੜੀ ਮਿਲਦੀ ਹੈ। ਜੇਕਰ ਇੰਡਸਟਰੀ ਲਈ ਯੂਰੀਆ ਤੁਸੀਂ ਖਰੀਦਦੇ ਹੋ ਤਾਂ 2500 ਰੁਪਏ ਪਰ ਬੈਗ ਤੁਹਾਨੂੰ ਉਹ ਪੈਂਦਾ ਹੈਗਾ। ਤਾਂ ਇੱਥੇ ਹੀ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਲੈ ਕੇ ਕੇਂਦਰ ਦੇ ਵੱਲੋਂ ਹੁਣ ਇਹ ਪੂਰੇ ਪੰਜਾਬ ਦੇ ਵਿੱਚ 2324 ਜਿਹੜੇ ਫਰਟੀਲਾਈਜ਼ਰ ਡੀਲਰ ਨੇ ਉਹਨਾਂ ਦੀਆਂ ਦੁਕਾਨਾਂ ਦੇ ਉੱਪਰ Checking ਕੀਤੀ ਜਾ ਰਹੀ ਹੈ। ਤਾਂ ਉੱਥੇ ਸੰਗਰੂਰ ਦੇ ਵਿੱਚ 200 ਜਿਹੜੇ 59 ਜਿਹੜੇ ਸੈਂਟਰ ਨੇ ਇਸ ਤਰ੍ਹਾਂ ਦੇ ਬਣੇ ਹੋਏ, ਉੱਥੇ ਲਗਾਤਾਰ ਇਹ ਜਿਹੜੀ Checking ਹੈ ਇਹ ਚੱਲ ਰਹੀ ਹੈਗੀ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।